ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ। ਇਸ ਮਾਮੀ ਜੋਗਾ ਤੋੜ ਲੈਣ ਦੇ, ਇਸ ਮਾਮੀ ਜੋਗਾ ਤੋੜ ਲੈਣ ਦੇ। ਇਹਨੇ ਘੱਗਰਾ ਪਾਇਆ ਫੇਰਵਾਂ, ਇਹਨੇ ਖਸਮ ਕੀਤਾ ਤੇਰਵਾਂ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਇੱਕ ਵਾਰੀ ਐ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ। ਇਸ ਚਾਚੀ ਜੋਗਾ ਤੋੜ ਲੈਣ ਦੇ, ਇਸ ਚਾਚੀ ਜੋਗਾ ਤੋੜ ਲੈਣ ਦੇ। ਇਹਨੇ ਘੱਗਰਾ ਪਾਇਆ ਫੇਰਵਾਂ, ਇਹਨੇ ਖਸਮ ਕੀਤਾ ਤੇਰਵਾਂ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ। ਇਸ ਤਾਈ ਜੋਗਾ ਤੋੜ ਲੈਣ ਦੇ, ਇਸ ਤਾਈ ਜੋਗਾ ਤੋੜ ਲੈਣ ਦੇ। ਇਹਨੇ ਘੱਗਰਾ ਪਾਇਆ ਫੇਰਵਾਂ, ਇਹਨੇ ਖਸਮ ਕੀਤਾ ਤੇਰਵਾਂ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ। ਇਸ ਭੂਆ ਜੋਗਾ ਤੋੜ ਲੈਣ ਦੇ, ਇਸ ਭੂਆ ਜੋਗਾ ਤੋੜ ਲੈਣ ਦੇ। ਇਹਨੇ ਘੱਗਰਾ ਪਾਇਆ ਫੇਰਵਾਂ, ਇਹਨੇ ਖਸਮ ਕੀਤਾ ਤੇਰਵਾਂ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹੁਣ ਚੌਦਵੇਂ ਦੀ ਵਾਰੀ ਐ, ਹਜੇ ਵੀ ਕੁਆਰੀ ਐ। ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ, ਹਰਾ ਹਰਾ ਪੁਦਨਾ ਤੋੜ ਲੈਣ ਦੇ।